ਹੈਲੋ, ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਸ਼ੇਰ ਜੋ ਆਪਣੀ ਸਾਰੀ ਜ਼ਿੰਦਗੀ ਤੇ ਹੈ। ਆਪਾਂ ਬੇਸਿਕਲੀ ਸਭ ਦੇ ਜੋ ਹੁੰਦੀਆਂ ਵਾ ਗਲਤੀ ਕੱਢਦੇ ਆ ਤੇ ਆਪਾਂ ਆਪਣੀ ਗਲਤੀ ਕਦੇ ਨਹੀਂ ਕੱਢਦੇ ਹੈਗੇ। ਤਾਂ ਉਸ ਤੇ ਸਭ ਤੋਂ ਪਹਿਲਾ ਸ਼ੇਰ, ਕੋਈ ਕੁਫਰ ਤੋਲੇ ਤਾਂ ਅੱਖਰਾਂ ਵਿੱਚ ਲਿਖ ਹੋ ਜੇ, ਕੋਈ ਕੁਫਰ ਤੋਲੇ ਤਾਂ ਅੱਖਰਾਂ ਵਿੱਚ ਲਿਖ ਹੋ ਜੇ, ਕੋਈ ਝੂਠ ਬੋਲੇ ਉਹ ਵੀ ਅੱਖਰਾਂ ਵਿੱਚ ਲਿਖ ਹੋ ਜੇ। ਦੁਨੀਆ ਤੇ ਆਕੜ ਖੋਰੇ ਬੜੇ, ਦੁਨੀਆ ਤੇ ਆਕੜ ਖੋਰੇ ਬੜੇ, ਠਹਿਰ ਸੁਭਾਅ ਵਾਲੇ ਚਾਂਦੀ ਹੋਣਗੇ। ਦੁਨੀਆ ਤੇ ਆਕੜ ਖੋਰੇ ਬੜੇ, ਠਹਿਰ ਸੁਭਾਅ ਵਾਲੇ ਚਾਂਦੀ ਹੋਣਗੇ। ਜੋ ਆਪਣੇ ਔਗਣ ਪਛਾਣ ਲਵੇ ਉਹ ਤੀਰਥ ਤੇਰੇ ਵਰਗੇ ਨਹੀਂ, ਉਹ ਸਾਈਂ ਫਕੀਰ ਜਾਂ ਸੰਤ ਹੀ ਹੋਣਗੇ, ਉਹ ਸਾਈਂ ਫਕੀਰ ਜਾਂ ਸੰਤ ਹੀ ਹੋਣਗੇ। ਇੱਕ ਸ਼ੇਰ ਕੁੜੀਆਂ ਬਾਰੇ। ਬੇਸਿਕਲੀ ਆਪਾਂ ਸਭ ਜਿਹੜੇ ਇਸ਼ਕ ਕਰਦੇ ਆ ਤੇ ਜੇ ਬ੍ਰੇਕਅਪ ਹੁੰਦਾ ਵਾ ਤਾਂ ਮੁੰਡੇ ਜ਼ਿਆਦਾ ਇਹੀ ਨਾਮ ਲਾਉਂਦੇ ਕਿ ਕੁੜੀ ਨੇ ਮੈਨੂੰ ਧੋਖਾ ਦਿੱਤਾ, ਕੁੜੀ ਬੇਵਫਾ ਸੀ, ਕੁੜੀ ਇਹ ਸੀ। ਜਿੱਥੇ ਆਪ ਨੂੰ ਇਹ ਸਮਝਣਾ ਚਾਹੀਦਾ ਵਾ, ਜੇ ਤੁਸੀਂ ਉਸ ਜਗ੍ਹਾ ਤੇ ਹੁੰਦੇ ਤਾਂ ਕੀ ਕਰਦੇ ਆਪ? ਇਹ ਤਾਂ ਕੁੜੀ ਕਹਿੰਦੀ ਗੱਲ ਕਹਿੰਦੀ ਹੈ, ਤਾਂ ਕੁੜੀ ਗੱਲ ਕਹਿੰਦੀ ਹੈ, ਇਹ ਇਹ ਜੋ ਰੱਬ ਨੇ ਰੰਗ ਪਾਉਣ ਨੂੰ ਦਿੱਤੇ, ਇਹ ਜੋ ਰੱਬ ਨੇ ਰੰਗ ਪਾਉਣ ਨੂੰ ਦਿੱਤੇ, ਜੇ ਉਹ ਨਾ ਪਾਉਂਦੀ ਤਾਂ ਮੈਂ ਕੀ ਕਰਦੀ? ਇਹ ਜੋ ਰੱਬ ਨੇ ਰੰਗ ਪਾਉਣ ਨੂੰ ਦਿੱਤੇ, ਜੇ ਨਾ ਪਾਉਂਦੀ ਤਾਂ ਮੈਂ ਕੀ ਕਰਦੀ? ਹਾਸੇ ਦੁੱਖ ਰਿਸ਼ਤਿਆਂ ਦੀ ਕਦਰ ਜੇ ਮੈਨੂੰ ਮੇਰੀ ਮਾਂ ਸਿਖਾਉਂਦੀ ਨਾ ਤਾਂ ਮੈਂ ਕੀ ਕਰਦੀ? ਆਪਣੇ ਪਿਓ ਦੀ ਪੱਗ ਦੀ ਪੂਣੀ ਕਰ, ਆਪਣੇ ਪਿਓ ਦੀ ਪੱਗ ਦੀ ਪੂਣੀ ਕਰ, ਜੇ ਉਹਨਾਂ ਦੇ ਸਿਰ ਤੇ ਸਜਾਉਂਦੀ ਨਾ ਤਾਂ ਮੈਂ ਕੀ ਕਰਦੀ? ਇਹ ਦੁਨੀਆ ਨੇ ਦੇਖਿਆ ਹੀ ਮੈਨੂੰ ਗੋਡਿਆਂ ਤੋਂ ਉੱਪਰ ਤੇ ਗਰਦਨ ਤੋਂ ਥੱਲੇ ਸੀ। ਇਹ ਦੁਨੀਆ ਨੇ ਦੇਖਿਆ ਹੀ ਮੈਨੂੰ ਗੋਡਿਆਂ ਤੋਂ ਉੱਪਰ ਤੇ ਗਰਦਨ ਤੋਂ ਥੱਲੇ ਸੀ। ਜੇ ਆਪਣੀ ਮੈਂ ਇੱਜ਼ਤ ਲੁਕਾਉਂਦੀ ਨਾ ਤਾਂ ਮੈਂ ਕੀ ਕਰਦੀ? ਤੇਰੇ ਆਏ ਦਾ ਅਹਿਸਾਸ ਮੈਨੂੰ ਹੋਇਆ ਜਿਵੇਂ ਦਿਲ ਤੇ ਕਿਸੇ ਨੇ ਦਸਤਕ ਪਾਈ ਹੈ। ਤੇਰੇ ਆਏ ਦਾ ਅਹਿਸਾਸ ਮੈਨੂੰ ਹੋਇਆ ਜਿਵੇਂ ਦਿਲ ਤੇ ਦਸਤਕ ਕਿਸੇ ਨੇ ਪਾਈ ਹੈ। ਜੇ ਮੈਂ ਤੇਰੇ ਲਈ ਦਰਵਾਜ਼ਾ ਹਟਾਉਂਦੀ ਨਾ ਤਾਂ ਮੈਂ ਕੀ ਕਰਦੀ? ਮੈਨੂੰ ਪੜ੍ਹਨੇ ਲਈ ਦੀ ਪੜ੍ਹਨੇ ਦੇ ਲਈ ਭੇਜਿਆ ਤੇ ਮੈਂ ਆ ਕੇ ਕੰਮ ਵੀ ਕਰਦੀ ਸੀ। ਮੈਨੂੰ ਪੜ੍ਹਨੇ ਲਈ ਭੇਜਿਆ, ਮੈਂ ਆ ਕੇ ਕੰਮ ਵੀ ਕਰਦੀ ਸੀ। ਗੱਲ ਨਾ ਕਰਦੀ ਤੈਨੂੰ ਮਜਬੂਰੀ ਦਿਖਾਉਂਦੀ ਤਾਂ ਮੈਂ ਕੀ ਕਰਦੀ? ਗੱਲ ਨਾ ਕਰਦੀ ਤੈਨੂੰ ਮਜਬੂਰੀ ਨਾ ਦਿਖਾਉਂਦੀ ਤਾਂ ਮੈਂ ਕੀ ਕਰਦੀ?
ਜਿੱਥੇ ਕੁੜੀ ਦੀ ਮਜਬੂਰੀ ਨੂੰ ਸਾਰੇ ਬੇਵਫਾ ਆਖਦੇ ਸੀ, ਤੂੰ ਉਹਨੂੰ ਸਮਝਿਆ ਸੀ। ਜਿੱਥੇ ਕੁੜੀ ਦੀ ਮਜਬੂਰੀ ਨੂੰ ਸਾਰੇ ਬੇਵਫਾ ਆਖਦੇ ਸੀ, ਤੂੰ ਉੱਥੇ ਸਮਝਿਆ ਸੀ। ਜੇ ਫਿਰ ਵੀ ਮੈਂ ਤੇਰੇ ਕੋਲ ਆਉਂਦੀ ਨਾ ਤਾਂ ਮੈਂ ਕੀ ਕਰਦੀ? ਤੀਰਥ ਤੇਰੇ ਕੱਲੇ ਕੱਲੇ ਅੱਖਰ ਨੇ ਮੈਨੂੰ ਮੋਹ ਲਿਆ ਸੀ। ਤੀਰਥ ਤੇਰੇ ਕੱਲੇ ਕੱਲੇ ਅੱਖਰ ਨੇ ਮੈਨੂੰ ਮੋਹ ਲਿਆ ਸੀ। ਜੇ ਮੈਂ ਤੈਨੂੰ ਆਪਣਾ ਬਣਾਉਂਦੀ ਨਾ ਤਾਂ ਮੈਂ ਕੀ ਕਰਦੀ? ਜੇ ਤੈਨੂੰ ਆਪਣਾ ਮੈਂ ਬਣਾਉਂਦੀ ਨਾ ਤਾਂ ਮੈਂ ਕੀ ਕਰਦੀ? ਇੱਕ ਇੱਕ ਸ਼ੇਰ। ਜਦ ਇਹ ਦੁਨੀਆ ਹੱਸਦੀ ਹੈ ਤਾਂ ਮੇਰੀ ਗਲਤੀਆਂ ਦੱਸਦੀ ਹੈ। ਜਦ ਇਹ ਦੁਨੀਆ ਹੱਸਦੀ ਹੈ ਤਾਂ ਮੇਰੀ ਗਲਤੀਆਂ ਦੱਸਦੀ ਹੈ। ਕਿਤੇ ਕਿਤੇ ਕੋਲ ਬੈਠ ਸਿਖਾਉਂਦੀ ਹੈ, ਕਿਤੇ ਕਿਤੇ ਕੋਲ ਬੈਠ ਸਿਖਾਉਂਦੀ ਹੈ, ਪਰ ਬਹੁਤਾ ਸਮਾਂ ਤਾਂ ਇਹ ਨੱਸਦੀ ਹੈ। ਜਿਹਨੇ ਮੇਰਾ ਕਦੇ ਸੋਚਿਆ ਹੀ ਨਹੀਂ, ਜਿਹਨੇ ਮੇਰਾ ਕਦੇ ਸੋਚਿਆ ਹੀ ਨਹੀਂ, ਪਤਾ ਨਹੀਂ ਉਹੀ ਮੇਰੇ ਨਾਲ ਕਿਉਂ ਕਾਹਤੋਂ ਜੱਚਦੀ ਹੈ। ਮਸਰੂਫੀਅਤ ਨੇ ਇਨਸਾਨ ਨੂੰ ਪੈਸੇ ਦੁਆਲੇ ਕੀਤਾ ਹੋਇਆ ਹੈ। ਮਸਰੂਫੀਅਤ ਮਾਨੇ ਆਪਣੇ ਰੁਝੇਵੇਂ ਘਰ ਦੇ। ਮਸਰੂਫੀਅਤ ਨੇ ਇਨਸਾਨ ਨੂੰ ਪੈਸਿਆਂ ਦੁਆਲੇ ਕੀਤਾ ਹੋਇਆ ਹੈ। ਪਤਾ ਨਹੀਂ ਇਹ ਦੁਨੀਆ ਪੈਸੇ ਵੱਲ ਕਾਹਤੋਂ ਭੱਜਦੀ ਹੈ। ਪਤਾ ਨਹੀਂ ਇਹ ਦੁਨੀਆ ਪੈਸੇ ਵੱਲ ਕਾਹਤੋਂ ਭੱਜਦੀ ਹੈ। ਜੀਵਨ ਨੂੰ ਜੀਵ ਨੇ ਕਦੇ ਸਮਝਿਆ ਹੀ ਨਹੀਂ। ਜੀਵ ਨੂੰ ਜੀਵਨ ਨੂੰ ਜੀਵ ਨੇ ਕਦੇ ਸਮਝਿਆ ਹੀ ਨਹੀਂ। ਜ਼ਿੰਦਗੀ ਤਾਂ ਜਿਉਣ ਦਾ ਨਾਮ ਹੀ ਦੱਸਦੀ ਹੈ। ਜ਼ਿੰਦਗੀ ਤਾਂ ਜਿਉਣ ਦਾ ਨਾਮ ਹੀ ਦੱਸਦੀ ਹੈ। ਗੁਰੂ, ਮੌਲਵੀ, ਪੰਡਤ, ਈਸਾਈ, ਗੁਰੂ, ਮੌਲਵੀ, ਪੰਡਤ, ਈਸਾਈ ਸਭ ਆਪਣੇ ਧਰਮ ਦੇ ਵਫਾਦਾਰ ਆਖਦੇ ਨੇ। ਗੁਰੂ, ਮੌਲਵੀ, ਪੰਡਤ, ਈਸਾਈ ਸਭ ਆਪਣੇ ਧਰਮ ਦੇ ਵਫਾਦਾਰ ਆਖਦੇ ਨੇ। ਫਿਰ ਪੂਜਣ ਵਾਲੀ ਜਗਾਹ ਹੀ ਪਾਪ ਨਾਲ ਕਾਹਤੋਂ ਭਰਦੀ ਹੈ? ਫਿਰ ਪੂਜਣ ਵਾਲੀ ਜਗ੍ਹਾ ਪਾਪ ਨਾਲ ਹੀ ਕਾਹਤੋਂ ਭਰਦੀ ਹੈ? ਦੁਬਾਰਾ। ਗੁਰੂ, ਮੌਲਵੀ, ਪੰਡਤ, ਈਸਾਈ ਸਭ ਆਪਣੇ ਧਰਮ ਦੇ ਵਫਾਦਾਰ ਆਖਦੇ ਨੇ। ਫਿਰ ਪੂਜਣ ਵਾਲੀ ਜਗਾਹ ਹੀ ਪਾਪ ਨਾਲ ਕਾਹਤੋਂ ਭਰਦੀ ਹੈ? ਕਿੰਨੇ ਰਿਸ਼ਤੇ ਜਿਉਣ ਵਿਚਕਾਰ ਟੁੱਟ ਜਾਂਦੇ ਨੇ, ਕਿੰਨੇ ਰਿਸ਼ਤੇ ਜਿਉਣ ਵਿਚਕਾਰ ਟੁੱਟ ਜਾਂਦੇ ਨੇ। ਤੀਰਥ ਭਲਾ ਤੇਰੀ ਰੂਹ ਇਸ ਚੀਜ਼ ਤੋਂ ਕਾਹਤੋਂ ਡਰਦੀ ਹੈ? ਤੀਰਥ ਭਲਾ ਤੇਰੀ ਰੂਹ ਇਸ ਚੀਜ਼ ਤੋਂ ਕਾਹਤੋਂ ਡਰਦੀ ਹੈ?
ਇੱਕ ਲਾਸਟ ਤੇ ਆਪਣੇ ਪਿਆਰ ਇਸ਼ਕ ਬਾਰੇ। ਜਦ ਇਕੱਠੇ ਕਿਤੇ ਉਹ ਹਾਲ ਲਿਖਾਂਗੇ, ਜਦ ਇਕੱਠੇ ਕਿਤੇ ਉਹ ਹਾਲ ਲਿਖਾਂਗੇ, ਅਸੀਂ ਤੇਰੇ ਨਾਲ ਦਿਖਾਂਗੇ। ਜਦ ਇਕੱਠੇ ਕਿਤੇ ਹਾਲ ਲਿਖਾਂਗੇ, ਅਸੀਂ ਤੇਰੇ ਨਾਲ ਦਿਖਾਂਗੇ। ਕੁਝ ਘੜੀਆਂ ਟਪਾਉਣ ਦੀ ਉਹ ਚਾਲ ਲਿਖਾਂਗੇ, ਇੰਤਜ਼ਾਰ ਦੀਆਂ ਉਡੀਕਾਂ ਦੀ ਉਹ ਭਾਲ ਲਿਖਾਂਗੇ। ਤੇਰੇ ਨਾਲ ਮੁਹੱਬਤ ਹੈ ਅਸੀਂ ਤਾਂ ਲਿਖਾਂਗੇ, ਤੇਰੇ ਨਾਲ ਮੁਹੱਬਤ ਹੈ ਅਸੀਂ ਤਾਂ ਲਿਖਾਂਗੇ, ਤੇਰੇ ਨਾਂ ਨਾਲ ਆਪਣਾ ਨਾਂ ਲਿਖਾਂਗੇ। ਉਂਝ ਹੁੰਦੀ ਬੜੀ ਪੀੜ ਲਿਖਾਂਗੇ, ਉਂਝ ਹੁੰਦੀ ਬੜੀ ਪੀੜ ਲਿਖਾਂਗੇ, ਤੇਰੇ ਵਿੱਚ ਆਪਣਾ ਪੀਰ ਲਿਖਾਂਗੇ। ਇੱਕ ਇਹ ਗੱਲ ਸਭ ਨੇ ਨੋਟਿਸ ਬੜੀ ਕੀਤੀ ਹੋਣੀ, ਜਦ ਕੁੜੀ ਪਿਆਰ ਨਾਲ ਬੁਲਾਉਂਦੀ ਹੈ ਤਾਂ ਮੁੰਡੇ ਨੂੰ ਕਾਫੀ ਚੰਗਾ ਲੱਗਦਾ ਉਸ ਵੇਲੇ। ਛਮ ਛਮ ਪੈਂਦੀ ਕਣੀਆਂ ਦਾ ਉਹ ਮੀਂਹ ਲਿਖਾਂਗੇ, ਛਮ ਛਮ ਪੈਂਦੀ ਕਣੀਆਂ ਦਾ ਉਹ ਮੀਂਹ ਲਿਖਾਂਗੇ, ਤੇਰਾ ਪਿਆਰ ਨਾਲ ਕਹਿਣਾ ਜੀ ਲਿਖਾਂਗੇ। ਮੁਹੱਬਤ ਜ਼ਾਹਿਰ ਕੀਤੀ ਹਰ ਚੀਜ਼ ਲਿਖਾਂਗੇ, ਮੁਹੱਬਤ ਜ਼ਾਹਿਰ ਕੀਤੀ ਹਰ ਚੀਜ਼ ਲਿਖਾਂਗੇ, ਤੇਰੇ ਵਾਂਗੂ ਬਣਨ ਦੀ ਉਹ ਰੀਸ ਲਿਖਾਂਗੇ, ਤੇਰੇ ਵਾਂਗੂ ਬਣਨ ਦੀ ਉਹ ਰੀਸ ਲਿਖਾਂਗੇ। Thank you so much.